ਤੇ ਲਗਾਤਾਰ ਇਹ ਹਰ ਇਲੈਕਸ਼ਨ ਦੇ ਵਿੱਚ ਅਸੀਂ ਇਹਨੂੰ ਮੁੱਦਾ ਬਣਾਉਂਦੇ ਹਾਂ। ਅਸੀਂ ਇਲਾਕੇ ਵਾਸਤੇ ਜਿੱਥੋਂ ਤੱਕ ਸਾਡੀ ਗੱਲ ਜਾਂਦੀ ਹੈ ਜਾਂ ਤੁਹਾਡੇ ਚੈਨਲਾਂ ਦੇ ਮਾਧਿਅਮ, ਕਿਉਂਕਿ ਸਾਡੇ ਕੋਲ ਜਿੰਨੇ ਕੁ ਸੀਮਿਤ ਸਾਧਨ ਆ ਜੋ ਕੋਲ ਅਸੀਂ ਆਪਣੀ ਗੱਲ ਨੂੰ ਕਰਦੇ ਹਾਂ। ਤੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਵੀ ਇਹ ਮੁੱਦੇ ਨੂੰ ਅਸੀਂ ਉਠਾਇਆ ਸੀ। ਇਹ ਪੋਲੀਟੀਕਲ will ਤਾਂ ਬਣੂਗੀ ਕਿ ਜੇ ਲੋਕ ਵੀ ਮੰਗਣ ਕਿ ਸਾਨੂੰ ਐਨਵਾਇਰਮੈਂਟ ਚਾਹੀਦਾ। ਤੇ ਜਿਹੜੀ ਉਹ ਪੋਲੀਟੀਕਲ ਪਾਰਟੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਐਨਵਾਇਰਮੈਂਟ ਨੂੰ ਇੱਕ ਮੁੱਦਾ ਬਣਾਉਣ ਵੀ ਭਾਈ ਆਹ ਚੀਜ਼ਾਂ ਸਾਡੀਆਂ, ਇਹ ਤਾਂ ਬਚਣੇ ਜ਼ਰੂਰੀ ਹੈ, ਇਹਦੇ ਉੱਤੇ ਗੱਲ ਕਰਨ ਤੇ ਉਹਦੇ ਉੱਤੇ ਇਹਦਾ ਹੱਲ ਵੀ ਦੱਸਣ, ਗੱਲ ਵੀ ਹੋਵੇ, ਹੱਲ ਵੀ ਦੱਸਣ। ਤੇ ਉਹ ਕਿਉਂਕਿ ਜੇ ਚਰਚਾ ਹੋਊਗੀ, ਗੱਲ ਹੋਊਗੀ ਤਾਂ ਹੱਲ ਆਪਣੇ ਆਪ ਨਿਕਲ ਆਉਂਦੇ ਆ। ਜਿਸ ਤਰ੍ਹਾਂ ਸੀਚੇਵਾਲ ਦਾ ਗੰਦੇ ਪਾਣੀ ਦਾ ਹੱਲ, ਉਹ ਗੱਲ ਸ਼ੁਰੂ ਹੋਈ, ਸਾਡੇ ਪਿੰਡ ਦੀ ਸਮੱਸਿਆ ਸੀ ਤੇ ਪਾਣੀ ਖੇਤੀ ਨੂੰ ਲੱਗਣ ਲੱਗ ਪਏ, ਸੁਲਤਾਨਪੁਰ ਦਾ ਪਾਣੀ ਖੇਤੀ ਨੂੰ ਲੱਗਣ ਲੱਗ ਪਿਆ। 9 ਜ਼ਿਲ੍ਹੇ ਪੰਜਾਬ ਦੇ, 8 ਹਿਮਾਚਲ ਦੇ, 11 ਹਰਿਆਣਾ ਦੇ ਇਹ ਗਲੋਬਲ ਵਾਰਮਿੰਗ ਦੇ ਹੇਠਾਂ ਆ ਗਏ। 310 ਜ਼ਿਲ੍ਹੇ ਪੂਰੇ ਭਾਰਤ ਦੇ। ਤੇ ਅਸੀਂ ਜੇ ਅੱਜ ਨਹੀਂ ਜਾਗਾਂਗੇ, ਪਹਿਲੀ ਭਵਿੱਖਬਾਣੀ ਜਿਹੜੀ 17 ਦੇ ਵਿੱਚ ਹੋ ਗਈ ਵੀ 39 ਤੱਕ 1000 ਫੁੱਟ ਤੇ ਪਾਣੀ ਜਾਊਗਾ, ਉਹ ਪਿਛਲੀ ਜਿਹੜੇ ਹੈਗੇ ਉਹਨਾਂ ਵਿੱਚ ਵੀ ਅਸੀਂ ਇਹ ਗੱਲ ਛੇੜੀ ਸੀ। ਭਵਿੱਖਬਾਣੀ ਹੈ, ਇਹ ਝੂਠ ਸਾਬਤ ਕਰਨ ਵਾਸਤੇ ਸਾਨੂੰ ਸਟੈਪ ਚੱਕਣੇ ਪੈਣਗੇ। ਸਟੈਪ ਤਾਂ ਹੀ ਚੱਕਾਂਗੇ ਜੇਕਰ ਸਾਡੀ ਕੋਈ ਪੋਲੀਟੀਕਲ will ਹੋਊਗੀ। ਪੋਲੀਟੀਕਲ will ਹੋਊਗੀ ਜੇ ਲੋਕ, ਸਰਕਾਰਾਂ ਚਾਹੁਣਗੀਆਂ ਵੀ ਅਸੀਂ ਲੋਕਾਂ ਨੂੰ ਇਹਨਾਂ ਤੋਂ ਬਚਾਉਣਾ। ਇਹ ਗਲੋਬਲ ਵਾਰਮਿੰਗ ਦਾ ਅਸਰ ਕਿਹਤੇ ਹੋਣਾ? ਸਭ ਤੋਂ ਪਹਿਲਾ ਅਸਰ ਜਿਹੜਾ ਕਿਸਾਨ ਤੇ ਹੋਣਾ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਕਿਸੇ ਸਮੇਂ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਜਿਹੜੇ ਦਰਿਆ ਨੇ ਉਹਨਾਂ ਨੂੰ ਬੰਨ੍ਹ ਨਹੀਂ ਲੱਗਦੇ, ਪਰ ਸਾਲ 2023 ਦੇ ਵਿੱਚ ਦਰਿਆ ਨੂੰ ਬੰਨ੍ਹ ਵੀ ਲੱਗੇ ਤੇ ਹੜ੍ਹਾਂ ਵਰਗੀ ਸਥਿਤੀ ਦੇ ਨਾਲ ਨਜਿੱਠਿਆ ਵੀ ਗਿਆ। ਤੇ ਇਹ ਕੰਮ ਕਰਕੇ ਦਿਖਾਇਆ ਪੰਜਾਬ ਦੇ ਸਭ ਤੋਂ ਬੜੇ ਵਾਤਾਵਰਣ ਪ੍ਰੇਮੀ ਤੇ ਪੰਜਾਬ ਤੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ। ਸੋ ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ ਦੇ ਵੱਲੋਂ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਗਿਆ ਹੈ। ਸੋ ਹੋਰ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ। ਸੀਚੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
ਹਾਂ, ਬਹੁਤ ਬਹੁਤ ਸਾਰੇ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਮੈਂ ਜ਼ਿਕਰ ਕੀਤਾ ਕਿ ਤੁਸੀਂ ਦਰਿਆ ਨੂੰ ਬੰਨ੍ਹ ਲਾਤਾ, ਸੋ ਪਾਣੀਆਂ ਦਾ ਮੁੱਦਾ ਤੁਹਾਡਾ ਸਭ ਤੋਂ ਅਹਿਮ ਰਹਿੰਦਾ, ਮੁੱਖ ਰਹਿੰਦਾ ਹੈ। ਵਾਤਾਵਰਣ ਪ੍ਰੇਮੀ ਵੀ ਰਹਿੰਦੇ ਹੋ ਤੁਸੀਂ, ਸਭ ਤੋਂ ਬੜੇ ਵਾਤਾਵਰਣ ਪ੍ਰੇਮੀ ਹੋ, ਕਈ ਅਵਾਰਡ ਨੇ ਤੁਹਾਡੇ ਕੋਲ, ਫਿਰ ਤੁਸੀਂ ਰਾਜ ਸਭਾ ਹੁਣ ਮੈਂਬਰ ਵੀ ਹੋ। ਤੇ ਜੇਕਰ ਜਿਹੜਾ ਹੁਣ ਤੁਸੀਂ ਮੁੱਦਾ ਚੁੱਕਿਆ ਹੈ ਕਿ ਜਿਹੜਾ ਮੁੱਖ ਮੁੱਦਾ ਬਣਾਇਆ ਜਾਵੇ ਲੋਕ ਸਭਾ ਚੋਣਾਂ ਦੇ ਵਿੱਚ ਵਾਤਾਵਰਣ ਨੂੰ, ਉਸ ਨੂੰ ਕਿਵੇਂ ਦੇਖਦੇ ਹੋ?
ਉਹ ਨਾ ਕਿ ਅਸੀਂ 2019 ਦੇ ਵਿੱਚ ਤੇ 2023 ਦੇ ਵਿੱਚ ਜਿਹੜੇ ਹੜ੍ਹ ਆ, ਉਹਨਾਂ ਨੂੰ ਪੂਰਾ ਗਹੁ ਦੇ ਨਾਲ ਕਿਸ਼ਤੀਆਂ ਦੇ ਵਿੱਚ ਹਰ ਤਰ੍ਹਾਂ ਦੇ ਨਾਲ ਰੁੜਦਿਆਂ ਨੂੰ, ਉਹਨਾਂ ਨੂੰ ਰੁੜਨ ਤੋਂ ਰੁੜਨ ਨਾ ਬਚਾਇਆ ਜਾ ਸਕੇ, ਯਤਨ ਜਿੰਨੇ ਵੀ ਉਹ ਸਾਰੇ ਕੀਤੇ। ਤੇ ਇਹ ਜਿਹੜੀ ਪਾਣੀਆਂ ਨੂੰ ਬਚਾਉਣ ਤੇ 2000 ਤੋਂ 99 ਦੇ ਵਿੱਚ ਅਸੀਂ ਆਪਣੇ ਪਿੰਡ ਸੀਵਰੇਜ ਜਿਹੜਾ ਪਾ ਕੇ ਰੀਯੂਜ਼ ਦਾ ਕੰਮ ਸ਼ੁਰੂ ਕੀਤਾ ਸੀ, ਜਿਹੜਾ ਪਾਣੀ ਵਰਤ ਕਰ ਲਿਆ ਉਹਨੂੰ ਦੁਬਾਰਾ ਖੇਤੀ ਲਈ ਵਰਤਿਆ ਜਾਵੇ। ਸੋ ਇਹ 17% ਪਾਣੀ ਜਿਹੜਾ ਹੈਗਾ, ਜੇ ਅਸੀਂ ਇਹ ਸੀਚੇਵਾਲ ਮਾਡਲ ਨੂੰ ਅਪਣਾ ਲਈਏ ਤੇ ਸਾਰਾ ਪਾਣੀ ਸਾਡਾ ਬਚ ਸਕਦਾ। ਇਸੇ ਤਰ੍ਹਾਂ ਹੀ ਤਰਕਾਲੀ ਵੇਈਂ ਦੀ ਸੇਵਾ ਦਾ ਕਾਰਜ ਤੇ ਲਗਾਤਾਰ ਇਹ ਹਰ ਇਲੈਕਸ਼ਨ ਦੇ ਵਿੱਚ ਅਸੀਂ ਇਹਨੂੰ ਮੁੱਦਾ ਬਣਾਉਂਦੇ ਹਾਂ। ਅਸੀਂ ਇਲਾਕੇ ਵਾਸਤੇ ਜਿੱਥੋਂ ਤੱਕ ਸਾਡੀ ਗੱਲ ਜਾਂਦੀ ਹੈ ਜਾਂ ਤੁਹਾਡੇ ਚੈਨਲਾਂ ਦੇ ਮਾਧਿਅਮ, ਕਿਉਂਕਿ ਸਾਡੇ ਕੋਲ ਜਿੰਨੇ ਕੁ ਸੀਮਿਤ ਸਾਧਨ ਆ ਜੋ ਕੋਲ ਅਸੀਂ ਆਪਣੀ ਗੱਲ ਨੂੰ ਕਰਦੇ ਹਾਂ। ਤੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਵੀ ਇਹ ਮੁੱਦੇ ਨੂੰ ਅਸੀਂ ਉਠਾਇਆ ਸੀ ਤੇ ਹੁਣ ਵੀ ਅਸੀਂ ਉਹੀ ਮੁੱਦਾ ਜਿਹੜਾ ਹੈ ਉਹਨੂੰ ਕਾਇਮ ਰੱਖਿਆ ਕਿ ਇਹ ਜਿਹੜੇ ਹੈਗੇ ਆ, ਕਿਉਂਕਿ ਜਦੋਂ ਰੁੜਦਿਆਂ ਨੂੰ ਲੋਕਾਂ ਨੂੰ ਦੇਖਿਆ ਉੱਥੇ ਤੇ ਕਿਸ ਤਰ੍ਹਾਂ ਕੋ ਹਾਲ ਸੀਗਾ, ਉਹ ਇਹੋ ਜਿਹੇ ਰਿਸਕੀ ਸਮਿਆਂ ਦੇ ਵਿੱਚ ਕੌਣ ਕੌਣ ਉੱਥੇ ਜਾ ਕੇ ਖੜ ਸਕਦਾ, ਕੌਣ ਬਾਂਹ ਫੜ ਸਕਦਾ, ਕਿ ਇਹੋ ਜਿਹੇ ਹਾਲਾਤ ਬਣਨ ਹੀ ਨਾ। ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੇ ਹਾਲਾਤ ਬਣਨ ਨਾ, ਅਸੀਂ ਉਹਦੇ ਤੇ ਕੰਮ ਕਰੀਏ। ਉਹਦੇ ਤੇ ਕੰਮ ਤਾਂ ਹੀ ਹੋਊਗਾ ਕਿ ਜੇਕਰ ਸਾਡੇ ਕੋਲ ਪੋਲੀਟੀਕਲ will ਹੋਊਗੀ। ਜਿਸ ਤਰ੍ਹਾਂ ਇਲੈਕਸ਼ਨ ਆ ਰਹੀ ਹੈ, ਇਹ ਪੋਲੀਟੀਕਲ will ਤਾਂ ਬਣੂਗੀ ਕਿ ਜੇ ਲੋਕ ਵੀ ਮੰਗਣ ਕਿ ਸਾਨੂੰ ਐਨਵਾਇਰਮੈਂਟ ਚਾਹੀਦਾ। ਤੇ ਜਿਹੜੀ ਉਹ ਪੋਲੀਟੀਕਲ ਪਾਰਟੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਐਨਵਾਇਰਮੈਂਟ ਨੂੰ ਇੱਕ ਮੁੱਦਾ ਬਣਾਉਣ ਵੀ ਭਾਈ ਆਹ ਚੀਜ਼ਾਂ ਸਾਡੀਆਂ ਇਹ ਤਾਂ ਬਚਣੇ ਜ਼ਰੂਰੀ ਹੈ, ਇਹਦੇ ਉੱਤੇ ਗੱਲ ਕਰਨ ਤੇ ਉਹਦੇ ਉੱਤੇ ਇਹਦਾ ਹੱਲ ਵੀ ਦੱਸਣ, ਗੱਲ ਵੀ ਹੋਵੇ ਹੱਲ ਵੀ ਦੱਸਣ। ਤੇ ਉਹ ਕਿਉਂਕਿ ਜੇ ਚਰਚਾ ਹੋਊਗੀ, ਗੱਲ ਹੋਊਗੀ ਤਾਂ ਹੱਲ ਆਪਣੇ ਆਪ ਨਿਕਲ ਆਉਂਦੇ ਆ। ਜਿਸ ਤਰ੍ਹਾਂ ਸੀਚੇਵਾਲ ਦਾ ਗੰਦੇ ਪਾਣੀ ਦਾ ਹੱਲ, ਉਹ ਗੱਲ ਸ਼ੁਰੂ ਹੋਈ, ਸਾਡੇ ਪਿੰਡ ਦੀ ਸਮੱਸਿਆ ਸੀ ਤੇ ਪਾਣੀ ਖੇਤੀ ਨੂੰ ਲੱਗਣ ਲੱਗ ਪਏ, ਸੁਲਤਾਨਪੁਰ ਦਾ ਪਾਣੀ ਖੇਤੀ ਨੂੰ ਲੱਗਣ ਲੱਗ ਪਿਆ, ਤੇ ਫਿਰ ਦੂਸਰੇ ਸ਼ਹਿਰਾਂ ਦੇ ਵੀ ਪਾਣੀ ਖੇਤੀ ਨੂੰ ਲੱਗ ਸਕਦੇ ਆ, ਗੰਦੇ ਪਾਣੀ ਰੁਕ ਸਕਦੇ ਆ। ਪਹਿਲੀ ਗੱਲ ਉਹਦੇ ਵਾਸਤੇ ਅਸੀਂ ਸਾਰੇ ਸੰਤ ਸਮਾਜ ਵੱਲੋਂ, ਸਾਰੇ ਮਹਾਂਪੁਰਸ਼ਾਂ ਵੱਲੋਂ, ਸਾਰੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸੋ ਲਗਾਤਾਰ ਇਹ ਮੁੱਦੇ ਨੂੰ ਅਸੀਂ ਉਠਾਉਂਦੇ ਰਹੇ। ਤੇ ਹਰ ਇੱਕ ਜਿਹੜਾ ਜਿਉਣ ਵਾਲਾ ਬੰਦਾ, ਜਿਹੜੀ ਗੱਲ ਅਸੀਂ ਕਰਦੇ ਕੋਈ ਨਵੀਂ ਨਹੀਂ ਕਰਦੇ, ਇਹ ਤਾਂ ਬਾਬੇ ਨਾਨਕ ਨੂੰ ਦਾ ਉਪਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਪਿਛਲੇ ਸਾਲ ਜਦੋਂ ਅਸੀਂ ਇੱਥੇ ਬੰਨ ਟੁੱਟੇ ਤੋਂ ਮਗਰੋਂ ਆ ਜਿਹੜੇ ਰਿਪੋਰਟ ਗਈ ਹੈ ਸਟੈਂਡਿੰਗ ਕਮੇਟੀ ਦੀ, ਉਹਦੇ ਵਿੱਚ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਗਲੋਬਲ ਵਾਰਮਿੰਗ ਦੀ ਮਾਰ ਹੇਠ ਆਏ ਆ। ਪਿਛਲੀ ਵਾਰੀ ਜਿਹੜੇ ਹੜ੍ਹ ਆਏ ਆ, ਆਮ ਜਿਹੜੇ ਅੱਗੇ ਹੜ੍ਹ ਆਉਂਦੇ ਸੀ ਉਹ ਅਗਸਤ ਸਤੰਬਰ 'ਚ ਆਉਂਦੇ ਸੀ, ਇਹ ਤਾਂ ਜੁਲਾਈ ਦੇ ਵਿੱਚ ਆਏ ਆ। ਤੇ ਉਹ ਵੀ ਪਾਣੀ ਜਿਹੜਾ ਪਿਛਲੇ ਹੜ੍ਹ ਸੀਗੇ ਜਦੋਂ ਡੈਮ ਪਾਣੀ ਨਹੀਂ ਸੀ ਚੱਲਦੇ, ਪਾਣੀ ਛੱਡਿਆ ਜਾਂਦਾ ਸੀ ਉਦੋਂ ਆਉਂਦੇ ਸੀ। ਇਹ ਤਾਂ ਪਾਣੀ ਜਿਹੜਾ ਹੈਗਾ ਉਸ ਵੇਲੇ ਡੈਮ ਵੀ ਖਾਲੀ ਪਏ ਸੀਗੇ ਜਦੋਂ ਇਹ ਹੜ੍ਹ ਆ ਗਏ। ਸੋ ਉਹਦੇ ਵਾਸਤੇ 9 ਜ਼ਿਲ੍ਹੇ ਪੰਜਾਬ ਦੇ, 8 ਹਿਮਾਚਲ ਦੇ, 11 ਹਰਿਆਣਾ ਦੇ ਇਹ ਗਲੋਬਲ ਵਾਰਮਿੰਗ ਦੇ ਹੇਠਾਂ ਆ ਗਏ। 310 ਜ਼ਿਲ੍ਹੇ ਪੂਰੇ ਭਾਰਤ ਦੇ। ਜਦੋਂ ਇਹੋ ਜਿਹੀ ਕ੍ਰਿਟੀਕਲ ਏਰੀਏ ਦੇ ਵਿੱਚ ਜਲੰਧਰ ਹੋਵੇ, ਲੁਧਿਆਣਾ ਹੋਵੇ, ਅੰਮ੍ਰਿਤਸਰ ਹੋਵੇ, ਇਹ ਪਾਣੀ ਦੀ ਦਿੱਕਤ ਵਾਸਤੇ ਭਵਿੱਖ ਬਾਣੀਆਂ ਹੋਣ, ਤੇ ਅਸੀਂ ਜੇ ਅੱਜ ਨਹੀਂ ਜਾਗਾਂਗੇ, ਪਹਿਲੀ ਭਵਿੱਖ ਬਾਣੀ ਜਿਹੜੀ 17 ਦੇ ਵਿੱਚ ਹੋ ਗਈ ਵੀ 39 ਤੱਕ 1000 ਫੁੱਟ ਤੇ ਪਾਣੀ ਜਾਊਗਾ, ਉਹ ਪਿਛਲੀ ਜਿਹੜੇ ਹੈਗੇ ਉਹਨਾਂ ਵਿੱਚ ਵੀ ਅਸੀਂ ਇਹ ਗੱਲ ਛੇੜੀ ਸੀ। ਹੁਣ ਫਿਰ ਇੱਕ ਰਿਪੋਰਟ ਆਈ ਹੈ, ਉਹ ਕਹਿੰਦੇ ਆ ਜਿਹੜੇ ਹੈਗੇ ਆ 50 ਤੱਕ ਜਿਹੜੇ ਹੈਗੇ ਆ ਕੁਛ ਇਹੋ ਜਿਹੇ ਜਲੰਧਰ, ਲੁਧਿਆਣਾ, ਇਹੋ ਜਿਹੇ ਚੰਡੀਗੜ੍ਹ, ਇਹ ਸਾਰੇ ਸ਼ਹਿਰ ਪਾਣੀ ਨੂੰ ਤਰਸਣਗੇ। ਸੋ ਜਿਹੜੀਆਂ ਭਵਿੱਖ ਬਾਣੀਆਂ, ਇਹ ਝੂਠ ਸਾਬਤ ਕਰਨ ਵਾਸਤੇ ਸਾਨੂੰ ਸਟੈਪ ਚੱਕਣੇ ਪੈਣਗੇ। ਸਟੈਪ ਤਾਂ ਹੀ ਚੱਕਾਂਗੇ ਜੇਕਰ ਸਾਡੀ ਕੋਈ ਪੋਲੀਟੀਕਲ will ਹੋਊਗੀ। ਪੋਲੀਟੀਕਲ will ਹੋਊਗੀ ਜੇ ਲੋਕ ਸਰਕਾਰਾਂ ਚਾਹੁਣਗੀਆਂ ਵੀ ਅਸੀਂ ਲੋਕਾਂ ਨੂੰ ਇਹਨਾਂ ਤੋਂ ਬਚਾਉਣਾ। ਇਹ ਗਲੋਬਲ ਵਾਰਮਿੰਗ ਦਾ ਅਸਰ ਕਿਹਤੇ ਹੋਣਾ? ਸਭ ਤੋਂ ਪਹਿਲਾ ਅਸਰ ਜਿਹੜਾ ਕਿਸਾਨ ਤੇ ਹੋਣਾ। ਅੱਜ ਜਿੰਨੀਆਂ ਫਸਲਾਂ ਮਰੀਆਂ ਕਿਸਾਨਾਂ ਦੀਆਂ ਮਰੀਆਂ, ਜਿਹਨਾਂ ਦਾ ਮਾਲ ਰੁੜਿਆ ਕਿਸਾਨਾਂ ਦਾ ਰੁੜਿਆ, ਉਦੋਂ ਮਗਰੋਂ ਮਜ਼ਦੂਰ ਆ ਉਹਦੇ ਨਾਲ ਜਿਹੜਾ ਜੁੜਿਆ ਹੋਇਆ। ਸੋ 70% ਕਿਸਾਨਾਂ ਦੇ ਨਾਲ ਤੇ ਜਿਹੜੇ ਹੈਗੇ ਆ ਮਜ਼ਦੂਰਾਂ ਦੇ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ, ਉਹ ਇਸ ਚਰਚਾ ਦੇ ਵਿੱਚ ਨਾ ਹੋਵੇ। ਗਲੋਬਲ ਵਾਰਮਿੰਗ ਦੀ ਗੱਲ ਸਾਰੀ ਵਿਸ਼ਵ ਦੇ ਵਿੱਚ ਹੋਵੇ। ਇਹ ਇਕੱਲਾ ਹੁਣ ਨਹੀਂ, ਹੁਣ ਭਾਰਤ ਵਿੱਚ ਨਹੀਂ ਹੋਇਆ। ਤੁਸੀਂ ਹੁਣੇ ਦੇਖ ਲਓ ਦੁਬਈ 'ਚ ਕੀ ਹੋਇਆ, ਫਿਰ ਆਪਣੇ ਉਹਨਾਂ ਦੇ ਮੱਕਾ ਮਦੀਨਾ ਤੋਂ ਜਿਹੜਾ ਹੈਗਾ ਸ਼ਹਿਰ ਸਾਊਦੀ ਅਰਬ 'ਚ ਕੀ ਹੋਇਆ, ਹੁਣ ਬ੍ਰਾਜ਼ੀਲ ਦੇ ਵਿੱਚ ਕੀ ਹੋ ਰਿਹਾ, ਚਾਈਨਾ ਦੇ ਵਿੱਚ ਕੀ ਹੋ ਰਿਹਾ। ਸੋ ਇਹਦਾ ਅਸਰ ਅਮਰੀਕਾ 'ਚ ਕੀ ਹੋ ਰਿਹਾ, ਸਾਰੇ ਦਿਸ ਰਿਹਾ। ਪਰ ਉਹਦੇ ਵਾਸਤੇ ਜੇਕਰ ਅਸੀਂ ਪਹਿਲੀ ਗੱਲ ਤਾਂ ਚਿੰਤਾ ਸਾਡੀ ਬਣੇ, ਫਿਰ ਚਿੰਤਨ ਹੋਵੇ, ਚਿੰਤਨ ਚੋਂ ਅਸੀਂ ਸੋਚੀਏ ਵੀ ਭਾਈ ਇਕੱਲੇ ਸਾਨੂੰ ਰੁਪਈਏ ਹੀ ਨਹੀਂ ਚਾਹੀਦੇ, ਸਾਨੂੰ ਸ਼ੁੱਧ ਹਵਾ ਚਾਹੀਦੀ ਹੈ, ਪਾਣੀ ਚਾਹੀਦਾ। ਜੇ ਇਹੋ ਜਿਹੇ ਭੁਚਾਲ ਜਾਂ ਇਹੋ ਜਿਹੇ ਤੂਫਾਨ ਆਣ ਕੇ ਜਿਹੜੇ ਹੈਗੇ ਆ, ਹੁਣ ਤੁਸੀਂ ਦੇਖੋ ਥੋੜ੍ਹੇ ਦਿਨ ਹੋਏ ਉੱਥੇ ਬਾਰਿਸ਼ ਹੋਈ ਹੈ, ਪਹਿਲੀ ਬਾਰਿਸ਼ ਦੇ ਨਾਲ ਹੀ ਉਹ ਜਿਹੜਾ ਹੈਗਾ ਬੱਦਲ ਫਟ ਗਿਆ। ਸੋ ਆਉਣ ਵਾਲੇ ਸਮੇਂ 'ਚ ਕਿੱਥੇ ਅਸੀਂ ਪਹੁੰਚਾਂਗੇ, ਕੀ ਹੋਊਗਾ, ਇਹ ਵਾਹਿਗੁਰੂ ਜਾਣਦਾ। ਤੇ ਇਹਦੇ ਵਾਸਤੇ ਸਾਡਾ ਇਸ ਕਰਕੇ ਸਾਡੀ ਚਿੰਤਾ ਵੀ ਹੈ ਤੇ ਸਾਡੇ ਗੁਰੂ ਦਾ ਉਪਦੇਸ਼ ਵੀ ਹੈ ਵੀ ਜਿੰਨਾ ਕੁ ਸਾਨੂੰ ਸਮਝ ਆਏ ਸੀ ਉਹਦਾ ਰੌਲਾ ਪਾਈਏ, ਕਿਉਂਕਿ ਕਰਨਾ ਤਾਂ ਵਾਹਿਗੁਰੂ ਦੇ ਹੱਥ ਆ, ਕਰਾਉਣ ਵਾਲਾ ਪਰਮੇਸ਼ਰ, ਸਰਕਾਰਾਂ ਨੇ ਕਰਨਾ। ਆਪਣਾ ਮਤਲਬ ਹੈ ਕਿ ਸਾਡਾ ਮਤਲਬ ਹੈ ਕਿ ਲੋਕ ਵੀ ਜਾਗਣ ਤੇ ਸਰਕਾਰਾਂ ਵੀ ਜਾਗਣ, ਘੱਟੋ ਘੱਟ ਹਵਾ ਪਾਣੀ ਧਰਤੀ ਦੇ ਉੱਤੇ ਅਸੀਂ ਸਾਰੇ ਰਲ ਕੇ ਗੱਲ ਕਰ ਲਈਏ। ਅਸੀਂ ਸਾਰਿਆਂ ਨੂੰ ਜ਼ਰੂਰੀ ਹੈ ਕਿ ਕੋਈ ਪਾਰਟੀ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਸਭ ਨੂੰ, ਪਸ਼ੂ ਪੰਛੀਆਂ ਨੂੰ ਵੀ ਪਾਣੀ ਚਾਹੀਦਾ, ਹਵਾ ਚਾਹੀਦੀ ਹੈ, ਸਾਰਿਆਂ ਨੇ ਇੱਥੇ ਰਹਿਣਾ। ਇਹਦੀ ਗੱਲ ਕਿਉਂ ਨਹੀਂ ਕਰਦੇ?
ਜੀ। ਤੇ ਸੰਤ ਜੀ, ਜੇਕਰ ਆਪਾਂ ਹੁਣ ਪਿਛਲੇ ਮੁੱਦਿਆਂ ਦੇ ਉੱਤੇ ਜਾਈਏ ਤਾਂ ਪੰਜਾਬ ਦੇ ਵਿੱਚ ਪਿਛਲੇ ਸਾਲ ਤੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਟਿੱਲਿਆਂ ਤੱਕ ਪਾਣੀ ਪਜਾਤਾ, ਪਿੰਡ ਪਿੰਡ ਪਾਣੀ ਪਜਾਤਾ। ਤੇ ਉੱਧਰ ਦਿੱਲੀ ਦੀ ਗੱਲ ਕਰ ਲਈਏ ਤਾਂ ਦਿੱਲੀ ਸਰਕਾਰ ਹਮੇਸ਼ਾ, ਕੇਂਦਰ ਦੀ ਸਰਕਾਰ, ਉਹ ਹਰਿਆਣਾ ਸਰਕਾਰ ਨਾਲ ਮਿਲ ਕੇ ਪੰਜਾਬ ਦੇ ਉੱਤੇ ਠੀਕਰਾ ਪਾਉਂਦੀ ਹੈ ਕਿ ਜਦੋਂ ਇੱਥੇ ਪੋਲਿਊਸ਼ਨ ਵੱਧਦਾ ਤਾਂ ਪੰਜਾਬ ਦੇ ਕਿਸਾਨਾਂ ਦੇ ਕਰਕੇ ਵੱਧਦਾ। ਪਰ ਮੁੱਦਾ ਨਾ ਤਾਂ ਕੇਂਦਰ ਸਰਕਾਰ ਦੀ ਲਿਸਟ ਦੇ ਵਿੱਚ ਹੈ, ਨਾ ਪੰਜਾਬ ਸਰਕਾਰ ਦੀ ਲਿਸਟ ਦੇ ਵਿੱਚ ਹੈ, ਨਾ ਕਿਸੇ ਵੀ ਪਾਰਟੀਆਂ ਦੀ ਲਿਸਟ ਦੇ ਵਿੱਚ ਹੈ।
ਜਦੋਂ ਅਸੀਂ ਇਸ ਮੁੱਦੇ ਦੀ ਗੱਲ ਪਿਛਲੀ ਜਿਹੜੇ ਹੈਗੇ ਆ ਸੈਸ਼ਨ ਦੇ ਵਿੱਚ ਉਦੋਂ ਪਿਛਲੇ 'ਚ ਕੀਤੀ ਸੀ, ਜਦੋਂ ਇੱਥੇ ਪਰਾਲੀ ਚੱਲਦੀ ਸੀ, ਕਿ ਜਿਹੜਾ ਪੂਰੇ ਭਾਰਤ ਦੀ ਜਿਹੜੀ ਪੋਲਿਊਸ਼ਨ ਦਾ ਲੈਵਲ ਆ, ਜਿਹਦੇ ਵਿੱਚ ਸਿਰਫ ਇੱਕ ਦਿਨ ਵਾਸਤੇ ਦਿੱਲੀ, 5 ਦਿਨ ਵਾਸਤੇ ਬੰਬੇ ਤੇ 15 ਦਿਨ ਚੇਨਈ, ਜਿੱਥੇ ਸ਼ੁੱਧ ਹਵਾ ਜਿਹੜੀ ਹੈ ਰਿਪੋਰਟਾਂ। ਬਾਕੀ ਤੇ ਇਹ ਆ ਉਹਦਾ ਮੌਸਮ ਹੁਣ ਹੁਣ ਕੋਈ ਉੱਥੇ ਪਰਾਲੀ ਦਾ ਕੂੜਾ ਜਾਂਦਾ। ਸੋ ਕਈ ਵਾਰਾਂ ਗੱਲਾਂ ਪੋਲੀਟੀਕਲ ਲੋਕ ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਹੈਗਾ, ਕਿਉਂਕਿ ਜਦੋਂ ਜਦੋਂ ਪੰਜਾਬ ਤੋਂ ਧੂੰਆਂ ਜਾਊਗਾ ਤਾਂ ਹਰਿਆਣਾ ਵਿੱਚ ਕਿੱਥੇ ਚਲੇ ਗਿਆ, ਹਰਿਆਣੇ ਤੋਂ ਕੋਈ ਤਕਲੀਫ ਨਹੀਂ। ਸੋ ਇਹੋ ਜਿਹੀਆਂ ਗੱਲਾਂ, ਕੁਛ ਗੱਲਾਂ ਰਾਜਨੀਤਿਕ ਜਿਹੜੀਆਂ ਹੁੰਦੀਆਂ, ਅਸਲ ਸਮੱਸਿਆ 'ਤੇ ਸਾਡਾ ਮਤਲਬ ਆਉਣਾ ਚਾਹੀਦਾ। ਹਾਂ, ਪਰਾਲੀ ਨੂੰ ਵੀ ਨਹੀਂ ਅੱਗ ਲੱਗਣੀ ਚਾਹੀਦੀ ਤੇ ਜਿਹੜੀਆਂ ਚਿਮਨੀਆਂ ਦੇ ਚੋਂ ਕਾਲਾ ਧੂੰਆਂ ਨਿਕਲਦਾ ਉਹ ਵੀ ਨਹੀਂ ਨਿਕਲਣਾ ਚਾਹੀਦਾ। ਸੋ ਦੋਨਾਂ ਨੂੰ ਉਹਦੇ ਉੱਤੇ ਵੀ ਉਹੀ ਲਾਅ ਲਾਗੂ ਹੁੰਦਾ, ਉਹਦੇ ਉੱਤੇ ਵੀ। ਜੇ ਅਸੀਂ ਸਾਰੇ ਲਾਵਾਂ ਨੂੰ ਵੀ ਛੱਡੋ, ਅਸੀਂ ਗੁਰੂ ਦੀ ਗੱਲ ਮੰਨ ਲਈਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਹਵਾ ਪਾਣੀ ਨੂੰ ਮੰਨ ਲਈਏ, ਜਾਂ ਅਸੀਂ ਵਿਗਿਆਨ ਦੀ ਗੱਲ ਮੰਨ ਲਈਏ ਵੀ ਜੇ ਅਸੀਂ ਹਵਾ ਵਿੱਚ ਜਿਹੜੀਆਂ ਗੈਸਾਂ ਛੱਡਾਂਗੇ ਜਾਂ ਧੂੰਆਂ ਰਲਾਵਾਂਗੇ, ਇਹਦੇ ਸਾਹ 'ਤੇ ਅਸਰ ਪਊਗਾ, ਵਿਗਿਆਨਕ ਸੋਚ ਅਪਣਾ ਲਈਏ। ਜੇ ਨਹੀਂ ਹੈ, ਸੰਵਿਧਾਨ ਕਹਿੰਦਾ ਵੀ 1974 ਦੇ ਐਕਟ ਅਨੁਸਾਰ ਕਿਸੇ ਨੈਚੁਰਲ ਸੋਰਸ ਤੁਸੀਂ ਥੁੱਕ ਨਹੀਂ ਸਕਦੇ, ਅਸੀਂ ਉਸੇ ਗੱਲ ਨੂੰ ਮੰਨ ਲਈਏ ਵੀ ਭਾਈ ਕਾਨੂੰਨ ਕਹਿੰਦਾ ਇਸ ਕਰਕੇ ਨਹੀਂ ਕਰਨੀ। ਜਾਂ ਜਿਹੜਾ ਹੈਗਾ ਵਾ ਸਾਨੂੰ ਫੰਡਾਮੈਂਟਲ ਰਾਈਟ ਮਿਲਿਆ, ਰਾਈਟ ਟੂ ਲਿਵ, ਜਿਉਣ ਦਾ ਹੱਕ ਮਿਲਿਆ ਵੀ ਭਾਈ ਇਹ ਤਾਂ ਸਾਡੇ ਸਾਰਿਆਂ ਦੇ ਜਿਉਣ ਦੇ ਹੱਕ ਨੂੰ ਅਸੀਂ ਜਿਹੜਾ ਹੈਗਾ ਉਹਨੂੰ ਖੋਹ ਰਹੇ ਹਾਂ ਤੇ ਅਸੀਂ ਇਹਦੇ ਵਿੱਚ ਨਾ ਪਈਏ। ਅਸੀਂ ਮੰਨ ਤਾਂ ਕਿਸੇ ਨੂੰ ਵੀ ਨਹੀਂ ਰਹੇ, ਨਾ ਅਸੀਂ ਗੁਰੂ ਦੀ ਗੱਲ ਮੰਨ ਰਹੇ ਹਾਂ, ਨਾ ਅਸੀਂ ਸੰਵਿਧਾਨ ਦੀ ਗੱਲ ਮੰਨ ਰਹੇ ਹਾਂ, ਨਾ ਅਸੀਂ ਵਿਗਿਆਨ ਦੀ ਗੱਲ ਮੰਨ ਰਹੇ ਹਾਂ। ਅਸੀਂ ਤਾਂ ਸਭ ਤੋਂ ਮੁਨਕਰ ਹੋ ਕੇ ਫਿਰ ਉਹਦੇ ਰਿਜ਼ਲਟ ਭਾਲਦੇ ਹਾਂ। ਅਸੀਂ ਗੰਦੇ ਪਾਣੀ ਪੀਵਾਂਗੇ, ਗੰਦੀ ਹਵਾ ਸਾਹ ਲਵਾਂਗੇ ਤੇ ਜਿੰਨੇ ਮਰਜ਼ੀ ਹਸਪੀਟਲ ਬਣ ਜਾਣ। ਲੋੜ ਆ ਕਿ ਸਾਨੂੰ ਐਨਵਾਇਰਮੈਂਟ ਤੰਦਰੁਸਤ ਮਿਲੇ। ਹਾਂ, ਉਹਦੇ ਵਾਸਤੇ ਫਿਰ ਡਾਕਟਰ ਵੀ ਕੰਮ ਕਰਨਗੇ। ਤੇ ਜਦੋਂ ਐਨਵਾਇਰਮੈਂਟ ਹੀ ਖਰਾਬ ਆ, ਅੱਜ ਬਿਮਾਰ ਆ, ਉਹਨੂੰ ਲਿਜਾਓਗੇ ਜੇ ਉੱਥੇ ਉਹੋ ਜਿਹੇ ਵਾਤਾਵਰਨ 'ਚ ਫਿਰ ਹੋ ਜਾਊਗਾ। ਸੋ ਇਹ ਗੱਲਾਂ ਜਿਹੜੀਆਂ ਬੁਨਿਆਦੀ ਹੈ, ਸਾਡੇ ਸਾਰਿਆਂ ਜਿਉਣ ਦਾ ਜਿਹੜਾ ਹੱਕ ਆ, ਕੁਦਰਤ ਨੇ ਦਿੱਤਾ ਹੋਇਆ, ਸੰਵਿਧਾਨ ਦਿੰਦਾ, ਨਿਆਂਪਾਲਿਕਾ ਉਹਦੇ 'ਤੇ ਕੰਮ ਕਰ ਰਹੀ ਹੈ। ਸਾਡਾ ਮਤਲਬ ਹੈ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸ ਮੁੱਦੇ ਨੂੰ ਉਭਾਰਿਆ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਕਰ ਸਕੀਏ, ਕਿ ਘੱਟੋ ਘੱਟ ਗੁਰੂ ਦੇ ਮੂਹਰੇ ਵੀ ਅਸੀਂ ਸੱਚੇ ਹੋਈ ਸਕੀਏ ਕਿ ਅਸੀਂ ਆਪਣੀ ਗੱਲ ਜਿਹੜੀ ਹੈਗੀ ਉਹ ਕਰ ਰਹੇ ਹਾਂ। ਤੇ ਸਾਡਾ ਫਰਜ਼ ਵੀ ਬਣਦਾ ਕਿ ਕਹਿੰਦੇ ਜਿੰਨੀ ਕੁ ਸਾਨੂੰ ਸਮਝ ਆ ਉਨੀ ਕੁ ਗੱਲ ਕਰਨੀ ਚਾਹੀਦੀ ਹੈ। ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਉਚਾਰਨ ਕੀਤਾ, ਕਬੀਰ ਜਿਨਹੂ ਕੁਛ ਜਾਣਿਓ ਨਹੀਂ ਤਿਨ ਸੁਖ ਨੀਂਦ ਬਹਾਏ, ਹਮੇ ਜੋ ਬੂਝਾ ਬੂਝਣਾ ਪੂਰੀ ਭਰੀ ਬਲਾਏ। ਵੀ ਜਿਹਨੂੰ ਨਹੀਂ ਸਮਝ ਉਹ ਇਸ ਚੀਜ਼ ਤੋਂ, ਜਿਹਨੂੰ ਨਹੀਂ ਸੀ ਸਾਨੂੰ ਸਮਝ, ਸਾਡੇ ਕੋਲ ਦੀ ਪਾਣੀ ਗੰਦਾ ਵਗਦਾ ਸੀਗਾ, ਸਾਨੂੰ ਉਹ ਚੀਜ਼ ਨਹੀਂ, ਜਦੋਂ ਸਾਨੂੰ ਇਹ ਚੀਜ਼ ਨੂੰ ਜਾ ਕੇ ਚੇਤਨਾ ਮਾਰਚ ਕਰਕੇ ਅਸੀਂ ਉਹ ਕੈਂਸਰ ਹੋ ਰਾਜਸਥਾਨ ਤੱਕ ਗਏ ਤੇ ਸਾਡਾ ਉਦੋਂ ਦਿਲ ਹਿੱਲਿਆ ਕਿ ਉਹ ਜਿਹੜਾ ਕੈਂਸਰ ਦਾ ਹਸਪੀਟਲ ਆ, ਉਹ ਜਿਹੜਾ ਕਾਲਾ ਸਿੰਘਾਂ ਡਰੇਨ ਥਾਣੀ ਜਿਹੜੀ ਇਹ ਜਾ ਰਿਹਾ, ਗੰਦਗੀ ਜਾ ਰਹੀ ਹੈ, ਕੈਮੀਕਲ ਵਾਲਾ ਪਾਣੀ ਜਾ ਰਿਹਾ, ਜਾਂ ਬੁੱਢੇ ਦਰਿਆ ਦੇ ਥਰੂ ਹੋ ਕੇ ਉਹਨਾਂ ਨੂੰ ਮਿਲ ਰਿਹਾ, ਉਹਦਾ ਕਾਰਨ ਆ ਉਹ ਇੱਕ ਬਹੁਤ ਵੱਡੀ ਦਰਦ ਕਹਾਣੀ ਆ। ਉਹਦੇ ਵਿੱਚ ਬਹੁਤ ਕੁਝ ਬਦਲਾਅ ਆਇਆ, ਬਹੁਤ ਕੁਝ ਬਦਲਾਅ ਆ ਗਿਆ। ਪਰ ਹੁਣ ਜਿਹੜਾ ਹੈਗਾ ਲਾਸਟ ਜਿਹਦੇ ਵਿੱਚ ਆਪਾਂ ਉਹ ਚੀਜ਼ ਨੂੰ ਕਿ ਸਾਨੂੰ ਅੱਖਾਂ ਨਾਲ, ਹਜੇ ਅੱਖਾਂ ਨੂੰ ਨਹੀਂ ਉਹ ਦਿਸਦਾ, ਅਸੀਂ ਉਹਦੇ ਸੈਂਪਲ ਦੇਖਾਂਗੇ ਸਾਲਾਂ ਦੇ, ਉਹ ਜਦੋਂ ਅੱਖਾਂ ਨਾਲ ਦਿਸੂਗਾ।
ਇਸੇ ਜੀ
ਜਿੱਦਾਂ ਹੁਣ ਕਾਲੀ ਵੇਈ ਹੈ, ਉਹਦੇ ਵਿੱਚ ਅਸੀਂ ਨਹਾ ਸਕਦੇ ਹਾਂ, ਪਾਣੀ ਪੀ ਸਕਦੇ ਹਾਂ, ਇਸ਼ਨਾਨ ਕਰ ਸਕਦੇ ਹਾਂ, ਅਸੀਂ ਦਿਖਾ ਸਕਦੇ ਹਾਂ।
ਹੂੰ ਹੂੰ
ਪਰ ਹਜੇ ਇਹ ਜਿਹੜੇ ਹੈਗੇ ਇਹਨਾਂ ਚੋਂ ਅੱਖਾਂ ਨਾਲ ਜਿਹੜੇ ਹੈਗੇ ਆ ਉਹ ਚੀਜ਼ ਨੂੰ, ਪਰ ਉਹਦੀ ਕੁਆਲਿਟੀ ਦੇਖੋਗੇ, ਕੁਆਲਿਟੀ ਵਿੱਚ ਬਹੁਤ ਕੁਝ ਫਰਕ ਆ। ਟਰੀਟਮੈਂਟ ਪਲਾਂਟ ਚੱਲਣ ਲੱਗੇ ਆ, ਹੋਰ ਲੱਗੇ ਵੀ ਆ, ਜਿਹੜੇ ਰਹਿੰਦੇ ਆ ਉਹ ਵੀ ਆਉਣ ਵਾਲੇ ਸਮੇਂ ਵਿੱਚ ਇਹ ਸਾਰਾ ਕੁਝ ਸੈੱਟ ਹੋ ਜਾਣਾ।
ਹੂੰ ਮਾਨ ਸਰਕਾਰ ਨਾਲ ਇਸ ਬਾਬਤ ਗੱਲਬਾਤ ਹੋਈ ਹੈ ਕਿ ਇਹਨੂੰ ਮੁੱਦਾ ਬਣਾਇਆ ਜਾਵੇ ਪੰਜਾਬ ਦੇ ਵਿੱਚ ਮੁੱਖ? ਕਿਉਂਕਿ ਇਸ ਵੇਲੇ ਜੇਕਰ ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰਾਂ ਤਾਂ ਦਲ ਬਦਲੀਆਂ ਅਹਿਮ ਮੁੱਦਾ ਹੈ ਕਿ ਇਹ ਬਦਲ ਕੇ ਉੱਧਰ ਚਲੇ ਗਏ, ਉਹ ਬਦਲ ਕੇ ਇੱਧਰ ਚਲੇ ਗਏ, ਕਰਪਸ਼ਨ ਮੁੱਦਾ ਜ਼ਿਆਦਾ ਹੈ ਤੇ ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਮੁੱਖ ਮੁੱਦਾ ਸੀ। ਹਾਲਾਂਕਿ ਕੱਲ੍ਹ ਉਹਨਾਂ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਤੇ ਬਾਹਰ ਭੇਜ ਤਾਂ ਦਿੱਤਾ ਚੋਣ ਪ੍ਰਚਾਰ ਦੇ ਲਈ, ਪਰ ਮੁੱਦਾ ਪੰਜਾਬ ਦੇ ਵਿੱਚ ਸਿਰਫ ਇਹੀ ਰਹੇ। ਇਸ ਵਾਰੀ ਪੰਜਾਬ ਦੇ ਮੁੱਦੇ ਪੰਜਾਬ ਦੀ ਸਿਆਸਤ ਦੇ ਵਿੱਚ ਕੋਹਾਂ ਦੂਰ ਨੇ, ਕਿਸੇ ਵੀ ਲੋਕਾਂ ਦੇ ਮੁੱਦੇ ਦਾ ਨਹੀਂ ਹੈ। ਇੱਕ ਦੂਸਰੇ ਤੇ ਤੋਹਮਤਬਾਜ਼ੀ ਲਾ ਲਓ, ਇੱਕ ਦੂਸਰੇ ਦੇ ਪਾਰਟੀਆਂ ਛਡਾ ਲਓ, ਬਸ ਇਹ ਮੁੱਦੇ ਸਭ ਤੋਂ ਜ਼ਿਆਦਾ ਚੱਲ ਰਹੇ ਨੇ।
ਉਹ ਨਾ ਜਿਹੜੀ ਗੱਲ ਜਿਹੜੀ ਤੁਸੀਂ ਕਹਿੰਦੇ ਕਿ ਕੱਲ੍ਹ ਵੀ ਅਸੀਂ ਉਹਨਾਂ ਨੂੰ ਮਿਲੇ ਆ, ਇਸ ਮੁੱਦੇ 'ਤੇ ਵੀ ਮਿਲੇ ਆ, ਇਹ ਕੁਛ ਹੋਰ ਵੀ ਸਾਡੇ ਏਰੀਏ ਦੇ ਵਿੱਚ ਇਹ ਜਿਹੜਾ ਹੜ੍ਹਾਂ ਦਾ ਉਹ ਮਿੱਟੀ ਕੱਢਣ ਵਾਲਾ ਉਸ ਮੁੱਦੇ ਦੇ ਉੱਤੇ ਵੀ ਮਿਲੇ ਆ, ਕੁਛ ਹੋਰ ਵੀ ਜਿਹੜੇ ਹੈਗੇ ਆ, ਕਿਉਂਕਿ ਸਾਡਾ ਤਾਂ ਹੋਰ ਕੋਈ ਪਰਸਨਲੀ ਕੰਮ ਹੀ ਨਹੀਂ ਹੁੰਦਾ।
ਜੀ ਜੀ ਹੂੰ
ਜਦੋਂ ਵੀ ਸਾਡੀ ਜਿਹੜੀ ਗੱਲਬਾਤ ਹੁੰਦੀ ਹੈ, ਅਸੀਂ ਜਿੰਨੀ ਵਾਰੀ ਵੀ ਮਿਲਦੇ ਹਾਂ, ਜਿਸ ਵਾਰੀ ਪਹਿਲੀ ਵਾਰੀ ਵੀ ਇੱਥੇ ਆਏ 27 ਮਈ ਨੂੰ, ਉਸ ਦਿਨ ਵੀ ਇਹ ਪਾਣੀਆਂ ਦਾ ਜਿਹੜੀਆਂ ਗੱਲਾਂ ਅੱਜ ਹੋ ਰਹੀਆਂ, ਕਾਲਾ ਸੰਘਿਆ ਡਰੇਨ 'ਤੇ ਸ਼ਿਮਲੀ ਤੋਂ ਪਾਣੀ ਛੱਡਿਆ ਗਿਆ ਜਾਂ ਇਹਦੇ ਵਿੱਚ ਅਲਾਵਲਪੁਰ ਤੋਂ ਪਾਣੀ ਛੱਡਿਆ ਗਿਆ, ਇਹ ਸਾਰੀਆਂ ਗੱਲਾਂ ਉਸ ਵੇਲੇ 27 ਮਈ ਨੂੰ ਇੱਥੇ ਹੋਈਆਂ ਸੀ ਅਤੇ ਉਹਨਾਂ ਦੇ ਉੱਤੇ ਜਿਹੜੀਆਂ ਉਹਦੇ ਉੱਤੇ ਕੰਮ ਹੋ ਰਿਹਾ, ਜਿਹਦੇ ਵਿੱਚ ਤੁਹਾਨੂੰ ਪਿਛਲੀ ਇਲੈਕਸ਼ਨ ਤੋਂ ਪਹਿਲਾਂ 8 ਤਰੀਕ ਨੂੰ ਸ੍ਰੀਮਾਨ ਭਗਵੰਤ ਸਿੰਘ ਮਾਨ ਅਤੇ ਸਾਰੇ ਮਹਾਂਪੁਰਸ਼ਾਂ ਨੇ ਉਸ ਤੋਂ ਉਦਘਾਟਨ ਕੀਤਾ ਸੀ ਸਿੰਬਲੀ ਤੋਂ ਉਹਦੇ ਰੈਗੂਲੇਟਰ ਦਾ, ਉਹਦਾ ਪਾਣੀ ਛੱਡਿਆ ਜਾ ਚੁੱਕਾ, ਕਿਉਂਕਿ ਹਜੇ ਇਲੈਕਸ਼ਨ ਕਰਕੇ ਉਹਦਾ ਉਦਘਾਟਨ ਨਹੀਂ, ਪਾਣੀ ਉਹਦੇ ਵਿੱਚ ਛੱਡਿਆ ਜਾ ਚੁੱਕਾ।
ਜੀ ਹੂੰ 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 ਜੀ ਹੂੰ
ਇੱਕ ਥੋੜ੍ਹੀ ਜਿਹੀ ਮੂਹਰੇ ਪ੍ਰੋਬਲਮ ਆ। ਚਿੱਟੀ ਵੇਈ ਦੇ ਵਿੱਚ ਵੀ, ਕਾਲੀ ਵੇਈ ਵਿੱਚ ਤਾਂ ਹਜੇ ਤਾਂ 250-300 ਕਿਊਸਕ ਪਾਣੀ ਆ ਰਿਹਾ, ਇਹਦੇ ਵਿੱਚ 500 ਕਿਊਸਕ ਪਾਣੀ ਚੱਲਣਾ, ਬੁੱਢੇ ਦਰਿਆ 'ਚ ਪਾਣੀ ਚੱਲ ਰਿਹਾ।
ਜੀ ਹੂੰ
ਸੋ ਉਹਦੇ ਵਿੱਚ ਲੋੜ ਹੈ ਕਿ ਪਾਣੀ ਨਾਲ ਉਹਦੇ ਕਿ ਜਿਹੜੇ ਗੰਦੇ ਪੈਂਦੇ ਆ, ਜਿੱਦਾਂ ਟਰੀਟਮੈਂਟ ਪਲਾਂਟ ਆ, ਇਹਨਾਂ ਦੇ ਉੱਤੇ ਪੂਰਾ ਹੁਣ ਪਹਿਰਾ ਦੇਣ ਦੀ ਲੋੜ ਆ। ਜੇ ਪੈਸੇ ਲਾਏ ਆ ਸਰਕਾਰ ਨੇ, ਉਹਦੀ ਆਊਟਪੁੱਟ ਆਉਣੀ ਚਾਹੀਦੀ ਹੈ, ਜਿੱਥੇ ਨਹੀਂ ਚੱਲਦਾ ਉਹ ਚੱਲਣਾ ਚਾਹੀਦਾ।
ਹੂੰ ਹੂੰ
ਉਹਦੇ ਵਾਸਤੇ ਅਸੀਂ ਕਹਿੰਦੇ ਅਸੀਂ ਉਹਦੇ ਉੱਤੇ ਲਗਾਤਾਰ ਕੰਮ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਆਪਣੀਆਂ ਟੀਮਾਂ ਦੇ ਨਾਲ ਵੀ ਰਾਤ ਨੂੰ ਵੀ ਚੈੱਕ ਕਰਵਾ ਕੇ।
ਜੀ ਹੂੰ
ਪਰ ਜਿੱਥੇ ਨਹੀਂ, ਅਸੀਂ ਕਹਿੰਦੇ ਬੇਨਤੀ ਹੈ ਕਿ ਜੇ ਕੋਈ ਉੱਥੇ ਕਿਤੇ ਨਹੀਂ ਹੋ ਰਿਹਾ, ਉੱਥੇ ਜ਼ਰੂਰ ਪਾਣੀ ਗੰਦਾ ਆ ਰਿਹਾ, ਉਹਨੂੰ ਤੁਸੀਂ ਉਹਦਾ ਰਿਕਾਰਡ ਕਰਕੇ ਉਹਦੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜ ਸਕਦੇ, ਅਸੀਂ ਉੱਥੇ ਮਹਿਕਮੇ ਨੂੰ ਭੇਜ ਸਕਦੇ, ਉੱਥੇ ਕਾਰਵਾਈ ਹੋ ਸਕਦੀ ਹੈ।
ਜੀ ਜੀ
ਪਰ ਜੇ ਅਸੀਂ ਸਾਰੇ ਜਾਗਾਂਗੇ, ਸਾਡਾ ਮਤਲਬ ਤਾਂ ਪਹਿਲੀ ਗੱਲ ਤਾਂ ਜਗਾਉਣਾ, ਅਸੀਂ ਸਮਝੀਏ ਕਿ ਬਾਬੇ ਨਾਨਕ ਨੇ ਸਾਨੂੰ ਕਿੱਡੀ ਵੱਡੀ ਗੱਲ ਕਹੀ, ਜਿਹੜੀ ਅੱਜ ਸਾਰੇ ਵਿਸ਼ਵ ਨੂੰ ਲੋੜ ਆ।
ਹੂੰ
ਗਲੋਬਲ ਵਾਰਮਿੰਗ ਸਾਡੇ ਇਕੱਲੇ ਪੰਜਾਬ ਦੇ ਵਿੱਚ ਨਹੀਂ ਆਈ, ਪੂਰੇ ਭਾਰਤ 'ਚ ਨਹੀਂ ਆਈ, ਸਾਰੇ ਵਿਸ਼ਵ ਦੇ ਵਿੱਚ ਆ। ਤੇ ਸਾਰੇ ਵਿਸ਼ਵ ਦੀ ਸਮੱਸਿਆ ਦਾ ਹੱਲ ਬਾਬੇ ਨਾਨਕ ਨੇ ਸਾਨੂੰ 500 ਸਾਲ ਪਹਿਲਾਂ ਸਾਨੂੰ ਦੱਸ ਕੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਜੇ ਐਨਵਾਇਰਮੈਂਟ ਨਾਲ ਬਿਹੇਵ ਅਸੀਂ ਪਵਨ ਨਾਲ ਗੁਰੂ ਵਾਲਾ, ਪਾਣੀ ਨਾਲ ਪਿਤਾ ਵਾਲਾ, ਧਰਤੀ ਨਾਲ ਮਾਂ ਵਾਲਾ ਕਰਾਂਗੇ, ਧਰਤੀ ਦੀ ਗੋਦ ਨੂੰ ਹਰਿਆ ਭਰਿਆ ਕਰਾਂਗੇ, ਇਹਨੂੰ ਸਜਾਵਾਂਗੇ, ਕੈਮੀਕਲਾਂ ਤੋਂ ਬਚਾਵਾਂਗੇ, ਤੇ ਫਿਰ ਜਿਹੜਾ ਸਾਡਾ ਜਿਹੜਾ ਹੈਗਾ ਸਾਰਾ ਸੰਸਾਰ ਸੁਖੀ ਵਸੂਗਾ। ਅਸੀਂ ਉਹਨਾਂ ਚੀਜ਼ਾਂ ਦੇ ਉਸ ਰਾਹ ਦੇ ਉੱਤੇ ਅੱਜ ਅਸੀਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਸਭ ਤੋਂ ਵੱਧ ਕੈਮੀਕਲ ਜਾਂ ਜਿਹੜੀ ਹੈਗੀ ਹੈ ਫਰਟੀਲਾਈਜ਼ਰ ਜਾਂ ਸਭ ਕੁਝ ਅਸੀਂ ਵਰਤ ਰਹੇ ਹਾਂ। ਜੋ ਅਸੀਂ ਤਿਆਰ ਕਰ ਰਹੇ ਹਾਂ ਕਿਸਾਨ ਖੇਤਾਂ ਦੇ ਵਿੱਚ ਦਿਨ ਰਾਤ ਤਪੱਸਿਆ ਕਰਕੇ, ਉਹਦਾ ਮੁੱਲ ਲੈਣ ਵਾਸਤੇ ਰਾਹਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਜ਼ਿਮੀਂਦਾਰ ਕਿਸਾਨ ਜਿਹੜੀ ਹੈਗੀ ਜਥੇਬੰਦੀਆਂ ਬੈਠੀਆਂ, ਸਰਕਾਰਾਂ ਜਿਹੜੀਆਂ ਮਿਨੀਮਮ ਪ੍ਰਾਈਸ ਦੇਣ ਵਾਸਤੇ ਨਹੀਂ ਮੰਨ ਰਹੀਆਂ। ਸੋ ਅੱਜ ਜਿੰਨਾ ਚਿਰ ਜਿਹੜਾ ਕਿਸਾਨ ਆ, ਹੁਣ ਤੱਕ ਅਸੀਂ ਕੀ ਕੀਤਾ, ਕੁਆਂਟਿਟੀ ਪੈਦਾ ਕੀਤੀ ਵੀ ਵੱਧ ਤੋਂ ਵੱਧ ਉਤਪਾਦਨ ਕਰੋ, ਵੱਧ ਤੋਂ ਵੱਧ ਖਾਦਾਂ ਪਾਓ, ਵੱਧ ਤੋਂ ਵੱਧ ਕੀਟਨਾਸ਼ਕ ਪਾਓ, ਵੱਧ ਤੋਂ ਵੱਧ ਅਸੀਂ ਉਹ ਚੀਜ਼ ਵਰਤਿਆ ਕੁਆਂਟਿਟੀ ਪੈਦਾ ਕਰਨ ਲਈ। ਜਿੰਨਾ ਚਿਰ ਅਸੀਂ ਕੁਆਲਿਟੀ ਪੈਦਾ ਨਹੀਂ ਕਰਦੇ, ਜਿੱਦਣ ਕੁਆਲਿਟੀ ਪੈਦਾ ਕਰਾਂਗੇ ਉਦਣ ਅਸੀਂ ਮੈਕਸੀਮਮ ਪ੍ਰਾਈਸ ਕਿਸਾਨ ਨੂੰ ਮਿਲੂਗਾ। ਕਿਹੜੀ ਫੈਕਟਰੀ ਆ, ਕਿਹੜੀ ਇੰਡਸਟਰੀ ਆ, ਉਤਪਾਦਨ ਆਪਣਾ ਕਰਕੇ ਕਹੇ ਮੈਨੂੰ ਘੱਟ ਤੋਂ ਘੱਟ ਹੀ ਦੇ ਦਿਓ, ਕੋਈ ਹੈ? ਤੇ ਜੇ ਅਸੀਂ ਘੱਟ ਤੋਂ ਘੱਟ ਲਵਾਂਗੇ, ਮਿਲ ਵੀ ਜਾਵੇ, ਤੇ ਕੀ ਕਿਸਾਨ ਖੁਸ਼ਹਾਲ ਹੋ ਜਾਊਗਾ? ਸਾਨੂੰ ਕਿਸਾਨ ਨੂੰ ਆਪਾਂ ਦਿਸ਼ਾ ਬਦਲਣ ਦੀ ਲੋੜ ਆ। ਉਹਦੇ ਵਿੱਚ ਸਾਨੂੰ ਸਾਰਿਆਂ ਨੂੰ, ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਕਿਸਾਨ ਕੁਆਲਿਟੀ ਪੈਦਾ ਕਰੇ ਜਿੱਥੇ ਦੁਨੀਆ ਭਰ ਵਿੱਚ ਚਾਹੀਦਾ। ਆਪਣੇ ਜਿਹੜਾ ਜੋ ਕੁਛ ਹੁੰਦਾ, ਫਰੂਟ ਆਉਂਦਾ, ਹਰ ਚੀਜ਼ ਜਿਹੜੀ ਦੁਨੀਆ 'ਚ ਕੁਆਲਿਟੀ ਇੱਥੇ ਆਪਾਂ ਖਰੀਦ ਕੇ ਖਾਂਦੇ ਹਾਂ। ਜੋ ਕੁਆਲਿਟੀ, ਜੋ ਪਾਣੀ, ਜੋ ਸਵਾਦ, ਟੇਸਟ ਸਾਡੀ ਧਰਤੀ ਦੇ ਵਿੱਚ ਆ, ਸਾਡੀ ਉਹ ਐਨਵਾਇਰਮੈਂਟ ਦੇ ਵਿੱਚ ਆ, ਉਹ ਕਿਤੇ ਹੈ ਹੀ ਨਹੀਂ। ਅਸੀਂ ਉਹਨੂੰ ਯੂਜ਼ ਹੀ ਨਹੀਂ ਕੀਤਾ। ਅਸੀਂ ਉਹਦੀ ਸਾਡੀ ਅਮੀਰੀ ਜਿਹੜੀ ਆ ਉਹ ਮਿੱਟੀ 'ਚ ਰੁਲੀ ਹੋਈ ਆ, ਤੇ ਜਿਹੜੀ ਅਸੀਂ ਦੂਸਰੀ ਆ ਜਿਹੜੀ ਬਿਲਕੁਲ ਨਖਿੱਧ ਆ, ਉਹਨੂੰ ਅਸੀਂ ਇੱਥੇ ਹੀਰੋ ਬਣਾਇਆ ਹੋਇਆ। ਆਪਣੀ ਜਿਹੜੀ ਪੰਜਾਬ ਦਾ ਪੱਤਣ, ਇੱਥੇ ਹਵਾ, ਪਾਣੀ, ਧਰਤੀ ਚਾਹੀਦਾ ਤੇ ਸੀ ਕਿ ਇਹ ਗੱਲਾਂ ਬਾਬੇ ਨਾਨਕ ਤੋਂ 500 ਸਾਲ ਪਹਿਲਾਂ ਇਹ ਗੱਲਾਂ ਹੋਣੀਆਂ। ਇਹ ਸਮਝ ਲਓ ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਮੰਨਿਆ ਨਹੀਂ, ਹੁਣ ਹੀ ਮੰਨ ਲਈਏ, ਹੁਣ ਹੀ ਚੱਲ ਪਈਏ, ਤੇ ਤਾਂ ਸਾਡੇ ਜਿਹੜੇ ਹੈਗੇ ਆ ਸਾਡੇ ਬੱਚੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿੱਥੇ ਸੁਖੀ ਰਹਿਣਗੀਆਂ ਤੇ ਨਾਲੇ ਉਹ ਬਾਬੇ ਨਾਨਕ ਦੀਆਂ ਖੁਸ਼ੀਆਂ ਸਾਨੂੰ ਮਿਲਣਗੀਆਂ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਪੈਣਗੇ।
ਜੀ। ਸੀਚੇਵਾਲ ਜੀ, ਇਸ ਵਾਰੀ ਤੁਸੀਂ ਚੋਣ ਪ੍ਰਚਾਰ ਦੇ ਵਿੱਚ ਨਹੀਂ ਦਿਖ ਰਹੇ ਹੋ, ਨਾ ਤਾਂ ਪਾਰਟੀ ਦੇ ਕਿਸੇ ਉਮੀਦਵਾਰ ਦੇ ਨਾਲ ਰੋਡ ਸ਼ੋਅ ਦੇ ਵਿੱਚ, ਨਾ ਕੋਈ ਹੋਰ ਤਰੀਕੇ ਨਾਲ ਪਾਰਟੀ ਦਾ ਪ੍ਰਚਾਰ।
ਤੁਸੀਂ ਇਹ ਤੋਂ ਪਹਿਲਾਂ ਹੋਈ ਜਿਮਨੀ ਚੋਣ, ਉਦੋਂ ਸਾਨੂੰ ਕਿਤੇ ਦੇਖਿਆ?
ਉਦੋਂ ਵੋਟ ਵਾਲੇ ਦਿਨ ਦਿਖੇ ਸੀ ਕਿਸੇ, ਵੋਟ ਪਾਉਣ ਵੇਲੇ ਜਲੰਧਰ ਦਿਖੇ ਸੀ।
ਹਾਂ, ਨਹੀਂ, ਵੋਟ ਪਾਉਣ ਵਾਲੇ ਤਾਂ ਅਸੀਂ ਇੱਥੇ ਵੀ ਹਰ ਵਾਰੀ ਵੋਟ ਪਾਉਂਦੇ, ਅਸੀਂ ਆਪ ਵੀ ਪਾਉਂਦੇ, ਆਪਣੇ ਪਿੰਡ 'ਚ ਵੀ ਪਾਉਂਦੇ ਜੇ ਦਿਸੇ ਆ, ਕਿਉਂਕਿ ਸਾਡੇ ਜਿਹੜੀ ਹੈਗੀ ਆ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਕਿ ਅਸੀਂ ਜਿਹੜੇ ਸਾਡਾ ਜਿਹੜਾ ਹੁਣ ਤੱਕ ਦਾ ਮਿਸ਼ਨ ਆ, ਜਿਹਦੇ ਉੱਤੇ ਜੇ ਹੁਣ ਸਾਨੂੰ ਜਿਸ ਦਿਨ ਮੈਂਬਰ ਪਾਰਲੀਮੈਂਟ ਵੀ ਬਣਾਇਆ, ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਉਹਨਾਂ ਦੀ ਸੋਚ ਆ ਕੋਈ ਕਹਿੰਦੇ ਬਾਬਾ ਜੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਨਹੀਂ, ਤੁਹਾਨੂੰ ਇੱਕ ਜੇ ਮਾਣ ਸਨਮਾਨ ਦੇ ਰਹੇ ਹਾਂ ਤੇ ਤੁਹਾਨੂੰ ਇਹ ਨਹੀਂ ਵੀ ਤੁਹਾਡੇ ਵਾਸਤੇ ਅਸੀਂ ਤੁਹਾਨੂੰ ਵੋਟਾਂ 'ਚ ਖਿੱਚਾਂਗੇ ਵੀ ਸਾਡੇ ਨਾਲ ਆਣ ਕੇ ਤੁਸੀਂ ਵੋਟਾਂ ਕਹਿਣ ਜਾਓ। ਇਹ ਬਹੁਤ ਵੱਡਾ ਮਾਣ ਉਹਨਾਂ ਨੇ ਜਿਸ ਦਿਨ ਇੱਥੇ ਹੋਇਆ। ਸੋ ਜਿਹੜੀ ਹੈਗੀ ਕੋਈ ਚੰਗਾ ਕੰਮ ਕਰਦਾ, ਸਰਕਾਰ ਚੰਗਾ ਕੰਮ ਕਰਦੀ ਹੈ, ਲੋਕਾਂ ਨੂੰ ਵੋਟਾਂ ਪਾਉਣੀਆਂ।
ਜੀ। ਤੇ ਪੰਜਾਬ ਸਰਕਾਰ ਦੇ 13-0 ਤੇ ਕੇਂਦਰ ਸਰਕਾਰ ਦੇ 400 ਪਾਰ ਦੇ ਨਾਅਰੇ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਨਾ 400 ਪਾਰ ਵਾਲਾ, ਸੋ ਉਹ ਤਾਂ ਕਿਉਂਕਿ ਜਦੋਂ ਤੱਕ ਤੁਸੀਂ ਦੇਖੋ ਕਿ ਇਹ ਸ਼ੁਰੂ ਹੋਇਆ ਤੇ ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਇੱਕ ਚੁਣੇ ਹੋਏ ਜਿਹੜੇ ਹੈਗੇ ਆ ਸੀਐਮ, ਤੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਦਿੱਲੀ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਲੰਬਾ ਸਮੇਂ ਤੋਂ ਕਰਦੇ ਰਹੇ, ਉਸ ਸ਼ਹਿਰ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰਨਾ, ਉਹਨੂੰ ਦੂਸਰੀਆਂ ਪਾਰਟੀਆਂ ਨੂੰ ਮਾਈਨਸ ਕਰ ਦੇਣਾ, ਕਿੰਨੀਆਂ ਕੁ ਸੀਟਾਂ ਉਹਨਾਂ ਕੋਲ ਹੈਗੀਆਂ ਤੁਸੀਂ ਦੇਖ ਸਕਦੇ ਆ। ਫਿਰ ਉਸ ਤੋਂ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਜਿਹੜੀਆਂ ਚੋਣਾਂ ਹੋਈਆਂ ਸੀ ਮਿਊਨਿਸਪਲ ਕਮੇਟੀ ਦੀਆਂ, ਉਹਨਾਂ ਵਿੱਚ ਕਿਤੇ ਕਿਤੇ ਉਹਨਾਂ ਦਾ ਨੇੜੇ ਤੇੜੇ ਨਾ ਖੜਨਾ। ਸੋ ਆਉਣ ਵਾਲੇ ਜਿਹੜੀ ਸੀਗੀ ਕਿ ਇਹ ਜਿਹੜੀ ਚੀਜ਼ ਜਿਹੜੀ ਕਿ ਇਹ ਕਰਪਸ਼ਨ ਕਰਕੇ, ਉਹ ਘੁਟਾਲੇ ਘੁਟਾਲੇ ਕਰਕੇ, ਇੰਨੇ ਸੌ ਘੁਟਾਲੇ ਦਾ ਜਿੱਡਾ ਵੱਡਾ ਇੱਕ ਮੁੱਖ ਮੰਤਰੀ ਤਾਂ ਜਿਹੜਾ ਹੈਗਾ ਜਿਹਨੇ ਬਹੁਤ ਕੁਝ ਲੋਕਾਂ ਲਈ ਕੀਤਾ, ਜਿਹੜਾ ਦਿਸਦਾ, ਜਿਹਨੂੰ ਮੰਨਦੇ ਆ, ਜਿਨ੍ਹਾਂ ਨੇ ਇਹਨਾਂ ਨੂੰ ਜ਼ੀਰੋ ਕੀਤਾ, ਪਰ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਅੰਦਰ ਲੈ ਜਾਣਾ। ਤੇ ਸਭ ਤੋਂ ਵੱਡੀ ਇਹ ਹੈ ਕਿ ਜਿਸ ਤਰ੍ਹਾਂ ਅਸੀਂ ਧੰਨਵਾਦ ਕਰਦੇ ਹਾਂ ਨਿਆਂਪਾਲਿਕਾ ਦਾ ਕਿ ਜਿਨ੍ਹਾਂ ਨੇ ਉਹ ਚੀਜ਼ ਨੂੰ ਸਮਝਿਆ ਕਿ ਇਸ ਤਰ੍ਹਾਂ ਜਿਹੜਾ ਹੈਗਾ ਲੋਕਤੰਤਰ ਦੇ ਵਿੱਚ ਕੋਈ ਇਹੋ ਜਿਹੇ ਕੇਸਾਂ ਦੇ ਵਿੱਚ ਜਾਂ ਉਲਝਾ ਕੇ ਇਹੋ ਜਿਹੇ ਮਿਸ਼ਨ ਤੋਂ ਭਟਕਾਉਣਾ, ਇਹ ਜਿਹੜਾ ਹੈਗਾ ਕਿ ਇੱਕ ਚੁਣਿਆ, ਕਿਉਂਕਿ ਮੁੱਖ ਮੰਤਰੀ ਤਾਂ ਅੱਗੇ ਵੀ ਜੇਲ੍ਹਾਂ 'ਚ ਗਏ ਆ, ਪਰ ਉਹ ਅਸਤੀਫੇ ਦੇ ਕੇ ਗਏ। ਪਹਿਲਾ ਮੁੱਖ ਮੰਤਰੀ ਆ ਜਿਹੜਾ ਬਿਨਾਂ ਅਸਤੀਫੇ ਤੋਂ ਅੰਦਰ ਤਾੜਿਆ। ਹੋਰ ਜਿੰਨੇ ਵੀ ਮੁੱਖ ਮੰਤਰੀ ਗਏ ਆ ਸਾਰਿਆਂ ਦੇ ਅਸਤੀਫੇ ਤੁਸੀਂ ਦੇਖੋਗੇ, ਤੇ ਇੱਕ ਪਹਿਲਾ ਮੁੱਖ ਮੰਤਰੀ ਆ ਜਿਹੜਾ ਅਸਤੀਫੇ ਤੋਂ ਬਿਨਾਂ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਤਾੜਿਆ ਹੋਇਆ, ਕਿ ਉਹਨਾਂ ਦੇ ਅਸਤੀਫਾ ਨਹੀਂ ਦਿੱਤਾ। ਸੋ ਜਿਹੜੀ ਹੈਗੀ ਹੈ ਇਹ ਇੱਕ ਬਹੁਤ ਵੱਡੀ ਗੱਲ ਆ ਕਿ ਕੀ ਇੱਕ ਜਿਹੜਾ ਹੈਗਾ ਜਿਹਦੇ ਕੋਲ ਬਹੁਮਤ ਹਾਸਲ ਆ, ਕੀ ਉਹਦਾ ਇੱਕ ਜਿਹੜਾ ਹੈ ਉਹ ਮੁੱਖ ਮੰਤਰੀ ਦੇ ਨਾਤੇ ਲੋਕਾਂ ਦਾ ਵਿਸ਼ਵਾਸ ਹੋਣਾ, ਉਹਦੇ ਨਾਲ ਖੜ੍ਹੇ ਰਹਿਣਾ, ਤੇ ਇੱਕ ਏਜੰਸੀਆਂ ਨੇ ਉਹ ਇਸ ਤਰ੍ਹਾਂ ਦਾ ਘੇਰਾ ਪਾ ਕੇ ਉੱਥੇ ਸਾਰਿਆਂ ਨੂੰ ਫੜ ਕੇ ਮੰਤਰੀਆਂ ਨੂੰ ਵੀ ਅੰਦਰ ਕਰ ਦਿਓ, ਇਹ ਵੀ ਅੰਦਰ ਕਰ ਦਿਓ। ਹੁਣ ਤੱਕ ਇਹ ਤੁਸੀਂ ਦੇਖਿਆ ਕਿ ਇਹ ਕਿਸੇ ਸੱਤਾਧਾਰੀ ਦੇ ਜਿਹੜੇ ਹੈਗੀ ਉੱਥੇ ਵੀ ਸਰਕਾਰਾਂ, ਉੱਥੇ ਵੀ ਤਾਂ ਕੋਈ ਫੜ ਕੇ ਹੋਇਆ ਕਿ ਉੱਥੇ ਕੁਛ ਨਹੀਂ ਹੋਇਆ? ਕਿ ਉੱਥੇ ਕੁਛ ਨਹੀਂ ਹੋਇਆ? ਜਿਹੜੇ ਅਸੀਂ ਭਾਸ਼ਣ ਸੁਣਦੇ, ਮੁੱਖ ਸਾਡੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅੰਬਾਨੀਆਂ ਅਡਾਨੀਆਂ ਦੇ ਟੈਂਪੂ ਭਰ ਕੇ ਗਏ, ਸੁਣੀ ਸ਼ਬਦ ਕਿ ਨਹੀਂ? ਤੇ ਉੱਥੇ ਈਡੀ ਕਿਉਂ ਨਹੀਂ ਗਈ ਜਿੱਥੇ ਜਿੱਥੇ ਮੁੱਖ ਪ੍ਰਧਾਨ ਮੰਤਰੀ ਵੀ ਕਹਿਣ ਡਿਆ ਵੀ ਉੱਥੇ ਟੈਂਪੂ ਭਰ ਕੇ ਗਏ? ਉੱਥੇ ਹੁਣ ਦੱਸੋ ਕਿਹੜੇ ਸੋਰਸ ਲੱਭਣ ਦੀ ਲੋੜ ਆ, ਕਿੱਦਾਂ ਗਏ ਉਹ ਵੀ ਦੱਸਣ ਦੀ ਲੋੜ ਆ। ਸੋ ਇੱਕ ਪਾਸੇ ਤਾਂ ਉਹ ਗੱਲਾਂ ਹੋ ਰਹੀਆਂ, ਸਾਨੂੰ ਚਾਹੀਦੀ ਵਿਕਾਸ ਦੀ ਗੱਲ। ਕਾਂਗਰਸ ਨੇ ਕਿੰਨੇ ਸਾਲ ਰਾਜ ਕੀਤਾ, ਉਹ ਆਪਣੀ ਗੱਲ ਕਰਨ। ਭਾਜਪਾ ਨੇ ਕਿੰਨੇ ਸਾਲ ਰਾਜ ਕੀਤਾ, ਉਹ ਵਿਕਾਸ ਕਿੰਨਾ ਕੀਤਾ, ਕਿੰਨਾ ਰਹਿ ਗਿਆ, ਕਿੰਨਾ ਕਰਨਗੇ, ਇਹੋ ਜਿਹੀਆਂ ਗੱਲਾਂ ਕਰਨ। ਆਮ ਆਦਮੀ ਪਾਰਟੀ 10 ਸਾਲ ਤੋਂ ਉੱਪਰ ਦਿੱਲੀ 'ਚ ਹੋਇਆ, ਇੱਥੇ 2 ਸਾਲ ਦਾ ਇੱਥੇ, ਉਹ ਆਪਣੀ ਵਿਕਾਸ ਦੀ ਗੱਲ ਕਰਨ। ਕਿਉਂ ਇਹੋ ਜਿਹੇ ਮੁੱਦਿਆਂ 'ਚ ਉਲਝਾ ਕੇ ਸਾਰੇ ਇੱਕ ਦੂਸਰੇ ਨੂੰ ਫਲਾਣੇ ਦਿਨ ਦੇ ਨੂੰ ਕਿਹਾ ਫਲਾਣੇ, ਲੋਕਾਂ ਦਾ ਇਹਦੇ ਵਿੱਚ ਕੀ ਇੰਟਰਸਟ?
ਜੀ, 400 ਚੋਂ ਕਿੰਨੀਆਂ ਸੀਟਾਂ ਦਿੰਦੇ ਆ?
ਨਹੀਂ, 400 ਤੋਂ ਉਹ ਤਾਂ ਲੋਕਾਂ ਨੇ ਦੇਣੀ ਆ, ਭਾਵੇਂ 4 ਵੀ ਨਾ ਦੇਣ, ਉਹ ਆਪਣਾ ਕੁਛ ਨਹੀਂ ਆ। ਲੋਕ ਭਾਵੇਂ ਜਿੰਨੀ ਮਰਜ਼ੀ ਦੇ ਦੇਣ, ਅਸੀਂ ਉਹਦੇ 'ਚ ਕੁਛ ਨਹੀਂ, ਕਿਉਂਕਿ ਲੋਕਾਂ ਹੱਥ ਆ। ਆਪਾਂ ਕੋਈ ਭਵਿੱਖਬਾਣੀਆਂ ਪਹਿਲਾਂ ਕਰੀਏ ਜਾਂ ਕਹੀਏ ਵੀ ਇਸ ਤਰ੍ਹਾਂ, ਉਹਦਾ ਜੇ ਦੇਣਾ ਭਾਵੇਂ ਜਿੰਨਾ ਮਰਜ਼ੀ, ਉਹ ਤਾਂ ਲੋਕਾਂ ਹੱਥ ਆ। ਮਤ ਦਾਤਾ ਤੇ ਜੇ ਜਿਹੜੇ ਜਿਨ੍ਹਾਂ ਕੋਲ ਮੱਤ ਆ, ਜੇ ਦਾਤੇ ਨੇ ਉਹਨਾਂ ਨੂੰ ਮੱਤ ਦੇ ਦਿੱਤੀ, ਉਹ ਕਿੰਨੇ ਕੁ ਇਹ ਚੀਜ਼ ਨੂੰ ਦੇਖਦੇ ਆ। ਪਰ ਇਹ ਜਿਹੜੀਆਂ ਚੀਜ਼ਾਂ ਨਹੀਂ ਚਾਹੀਦੀਆਂ। ਅਸੀਂ ਕਹਿੰਦੇ ਕੋਈ ਕਿਸੇ ਪਾਰਟੀ ਨੂੰ ਅਸੀਂ ਜਾਂ ਕਿਸੇ ਲੀਡਰ ਦੇ ਅਸੀਂ ਕਿਸੇ ਕਦੇ ਕਦੇ ਨਾ ਸਾਡੇ ਇਹਨਾਂ ਚਰਚਾ ਵਿੱਚ ਪੈਣਾ ਚਾਹੁੰਦੇ ਹਾਂ। ਪਰ ਕੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਮਾਜ ਦੇ ਵਿੱਚ ਸਾਨੂੰ ਇਸ ਤਰ੍ਹਾਂ, ਲੋਕਤੰਤਰ ਦੇ ਵਿੱਚ ਤਾਂ ਸਾਰਿਆਂ ਨੂੰ ਹੱਕ ਆ, ਬੋਲਣ ਦਾ ਵੀ ਹੱਕ ਆ ਉਹਦੀਆਂ, ਪਰ ਉਹਦੀਆਂ ਸੀਮਾਵਾਂ ਅਸੀਂ ਉੱਥੋਂ ਤੱਕ ਬੋਲ ਸਕਦੇ ਹਾਂ। ਜੇ ਅਸੀਂ ਜਿਹੜਾ ਵੱਡੇ ਅਹੁਦੇ 'ਤੇ ਬੈਠ ਕੇ ਗੱਲ ਕਰ ਰਹੇ ਹਾਂ ਤਾਂ ਘੱਟੋ ਘੱਟ ਉਹਦੀ ਗੱਲ ਜਿਹੜੀ ਕਿੱਥੋਂ ਤੱਕ ਜਾਂਦੀ, ਉਹਨਾਂ ਦੇ ਉੱਤੇ ਵੀ ਤਾਂ ਸੀਮਾਵਾਂ ਲੱਗਣੀਆਂ ਚਾਹੀਦੀਆਂ ਕਿ ਆਮ ਲੋਕਾਂ ਨੂੰ ਉੱਤੇ ਸੀਮਾਵਾਂ ਹੁੰਦੀਆਂ। ਸੋ ਇਹੋ ਜਿਹੀਆਂ ਗੱਲਾਂ ਦੇ ਉੱਤੇ ਲੋਕ ਵਿਚਾਰ ਕਰ ਰਹੇ ਆ। ਭਾਵੇਂ ਕਿਸੇ ਵੇਲੇ ਸਮਾਂ ਸੀ ਲੋਕ ਜਿਹੜੇ ਸੀਗੇ ਜੋ ਲੋਕਾਂ ਨੂੰ ਆਣ ਕੇ ਲੀਡਰ ਸਾਹਿਬਾਨ ਪਿੰਡਾਂ 'ਚ ਕਹਿ ਦਿੰਦੇ ਸੀ, ਬਜ਼ੁਰਗਾਂ ਦੇ ਕੰਨਾਂ 'ਚ ਫੂਕ ਮਾਰ ਦਿੰਦੇ ਸੀ ਤਾਂ ਵੋਟਾਂ ਪੈ ਜਾਂਦੀਆਂ ਸੀ। ਹੁਣ ਤਾਂ ਇੱਕ ਘਰ ਦੇ ਵਿੱਚ ਨਹੀਂ ਪਤਾ ਵੀ ਚਾਹੇ ਚਾਰ ਜੀ ਆ ਤੇ ਵੋਟਾਂ ਚੌਹਾਂ ਨੂੰ ਪੈਣਗੀਆਂ, ਤੇ ਲਾਰੇ 17 ਨੂੰ ਲਾਏ ਹੁੰਦੇ ਆ। ਕਿਉਂਕਿ ਕੋਈ ਵੋਟਰ ਜਿਹੜਾ ਹੈਗਾ, ਅੱਗੇ ਅਸੀਂ ਵੋਟਰ ਲੜਦੇ ਸੀ ਤੇ ਲੀਡਰ ਚੁੱਪ ਕਰਕੇ ਬਹਿੰਦੇ ਸੀ, ਤਮਾਸ਼ਾ ਦੇਖਦੇ ਸੀ। ਹੁਣ ਵੋਟਰ ਲੜਨੋਂ ਹਟ ਗਿਆ ਵੋਟਰ, ਕਿਉਂਕਿ ਕਹਿੰਦੇ ਸਾਨੂੰ ਕਿਸੇ ਨਾਲ ਕੋਈ ਵਿਗਾੜਨ ਦੀ ਲੋੜ ਨਹੀਂ, ਜਿਹੜਾ ਆਉਂਦਾ ਉਹਨੂੰ ਚਾਹ ਪਿਆਉਂਦੇ। ਖਾਸ ਕਰਕੇ ਦੁਆਬੇ 'ਚ ਅਸੀਂ ਦੇਖਿਆ, ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਵੋਟਾਂ ਤੁਸੀਂ ਦੇਖਿਆ ਪਹਿਲੇ ਸੀਗੀ ਲੋਕਾਂ ਦੀ ਇੱਕ ਚਰਚਾ ਅਸੀਂ ਸੁਣਦੇ ਸੀਗੇ, ਜਿਹੜੇ ਨਿਕੰਮੀਆਂ ਸਰਕਾਰਾਂ ਤਾਂ ਬਣਦੀਆਂ, ਲੋਕ ਪੈਸੇ ਲੈ ਕੇ ਵੋਟਾਂ ਪਾ ਦਿੰਦੇ ਆ, ਲੋਕ ਸ਼ਰਾਬ ਪੀ ਕੇ ਵੋਟਾਂ ਪਾ ਦਿੰਦੇ ਆ। ਜਿਹੜੀ ਸ਼ਰਾਬ ਵਾਲਾ ਸੀ, ਅਸੀਂ ਕਿਹਾ ਘੱਟੋ ਘੱਟ ਸ਼ਰਾਬ ਵਾਲੀ ਗੱਲ ਇੰਨੀ ਜ਼ਿਆਦਾ ਤਾਂ ਨਹੀਂ ਜਿੰਨੀ ਆਪਾਂ ਉਹਨਾਂ ਨੂੰ ਨਸ਼ੇ ਨੂੰ ਗਿਣਦੇ ਆ। ਉਹਦੇ ਵਿੱਚ ਹੈ ਆ ਕਿ ਘੱਟੋ ਘੱਟ ਜਿਹੜੇ ਹੈਗੇ ਆ ਸਾਡੀਆਂ 50% ਮਾਈਆਂ ਸ਼ਰਾਬ ਨਹੀਂ ਪੀਂਦੀਆਂ। ਤੇ ਤੁਸੀਂ ਦੇਖ ਲਓ, ਸਾਡੇ ਅਫਸਰਾਂ ਤੋਂ ਲੈ ਕੇ, ਫੌਜ ਤੋਂ ਲੈ ਕੇ ਪੁਲਿਸ ਤੱਕ, ਡਾਕਟਰ, ਵਕੀਲ, ਟੀਚਰ, ਕਿਹੜਾ ਸ਼ਰਾਬ ਪੀ ਕੇ ਵੋਟ ਪਾਉਂਦਾ? ਘੱਟੋ ਘੱਟ ਜੇ ਹੈਗੇ ਨੇ 5, 10, 15% ਹੋਣਗੇ, ਉਹਨਾਂ ਨੂੰ ਅਸੀਂ ਕੱਢ ਵੀ ਦਈਏ, 15 ਪੈਸੇ ਵਾਲਿਆਂ ਨੂੰ ਵੀ ਕੱਢ ਦਈਏ। ਕੀ ਅਸੀਂ ਪੜ੍ਹੇ ਲਿਖੇ ਵੋਟ ਪਾਉਂਦੇ ਹਾਂ? ਜੇ ਅਸੀਂ 85% ਆਪਣੀ ਸਰਕਾਰ ਨਹੀਂ ਚੁਣ ਸਕਦੇ ਤਾਂ 15 ਦੇ ਉੱਤੇ ਦੋਸ਼ ਲਾ ਕੇ ਕਹਿੰਦੇ ਜੀ ਟੁੱਟੇ ਨੇ। ਪਰ ਇੱਕ ਜਿਹੜੀ ਵੱਡੀ ਗੱਲ ਹੋਈ ਆ ਹੁਣ ਤੱਕ, ਚੋਣ ਕਮਿਸ਼ਨ ਵੀ ਕਹਿੰਦਾ ਸੀ, ਆਇਆ ਸੀ ਵੀ ਪੈਸੇ ਲੈ ਕੇ ਵੋਟ ਨਾ ਪਾਓ, ਤੇ ਲੋਕ ਪੈਸੇ ਲੈ ਲੈਂਦੇ ਸੀ ਤੇ ਵੋਟ ਪਾ ਦਿੰਦੇ ਸੀ। ਐਤਕੀਂ ਪਹਿਲੀ ਵਾਰੀ ਹੋਇਆ ਚੋਣ ਕਮਿਸ਼ਨ ਦੀ ਗੱਲ ਮੰਨ ਹੋਈ ਹੈ, ਪੈਸੇ ਲੈ ਕੇ ਕਿਸੇ ਨੇ ਵੋਟ ਨਹੀਂ ਪਾਈ। ਪੈਸੇ ਜਿੱਥੋਂ ਮਰਜ਼ੀ ਲੈ ਲਿਆ ਪਰ ਵੋਟ ਨਹੀਂ ਪਾਈ। ਲੋਕਾਂ ਨੂੰ ਸਮਝ ਆ ਰਹੀ ਹੈ ਵੀ ਜਿਹੜੇ ਸਾਨੂੰ ਪੈਸੇ ਵੰਡ ਰਹੇ ਆ, ਸਾਨੂੰ ਦੇ ਰਹੇ ਆ, ਇਹਨਾਂ ਦੀ ਹੱਕ ਦੀ ਕਮਾਈ ਨਹੀਂ। ਉਹਨਾਂ ਨੇ ਇੱਕ ਇਹੋ ਜਿਹਾ ਚੁੱਪ ਕੀਤਾ ਜਵਾਬ ਦਿੱਤਾ ਜਿਹਦੇ ਵਾਸਤੇ ਹਰ ਪੋਲੀਟੀਕਲ ਪਾਰਟੀ ਤੇ ਹਰ ਹੁਣ ਪੈਸੇ ਵੰਡਣ ਲੱਗਾ ਵੀ ਅਗਲਾ ਦੇਖੂਗਾ ਵੀ ਇਹ ਮੇਰੇ ਕੰਮ ਵੀ ਆਉਣਗੇ ਕਿ ਇਹਦਾ ਉਲਟ ਹੋ ਜਾਊਗਾ। ਇਹ ਇੱਕ ਬਹੁਤ ਵੱਡੀ ਜਿਹੜਾ ਸਾਡੀ ਜਿਹੜੀ ਸਮੱਸਿਆ ਸੀ ਮਨ ਦੀ, ਉਹ ਸਮਝ ਲਓ ਵੋਟਰਾਂ ਨੇ ਰਾਹੀਂ ਗੁਰੂ ਨੇ ਕਿਰਪਾ ਕਰਤੀ ਹੈ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਇਹ ਪੈਸੇ ਦੇ ਜ਼ੋਰ ਨਾਲ ਵੀ ਕੋਈ ਕਹੇ ਜਿੱਤੇ, ਕਿਉਂਕਿ ਪਿਛਲੀ ਵਾਰੀ ਜੋ ਹੋਇਆ ਉਹ ਪੈਸੇ ਨਹੀਂ, ਉੱਥੇ ਪੈਸੇ ਨਾਲ ਨਹੀਂ ਹੋਇਆ, ਪੈਸੇ ਲੱਗੇ ਆ, ਪੈਸੇ ਜਿਹਨਾਂ ਲਾਏ ਆ, ਪਰ ਵੋਟਰ ਸੂਝਵਾਨ ਹੋਇਆ, ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਜਿੱਥੇ ਉਹਨਾਂ ਦੀ ਨਿਸ਼ਚਾ ਸੀ, ਉਹਨੇ ਆਪਣੀ ਵੋਟ ਪਾਈ ਹੈ।
ਜੀ, ਬਹੁਤ ਬਹੁਤ ਧੰਨਵਾਦ ਸੀਚੇਵਾਲ ਜੀ ਆਪਣਾ ਕੀਮਤੀ ਸਮਾਂ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸੋ ਇਹ ਸਨ ਸਾਡੇ ਨਾਲ ਪੰਜਾਬ ਤੋਂ ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਜਿਨ੍ਹਾਂ ਦੇ ਨਾਲ ਅਸੀਂ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਸੋ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦੇ ਦੇਸ਼ ਭਰ ਦੇ ਵਿੱਚ ਰਾਜਨੀਤੀ ਦੇ ਵਿੱਚ ਵਾਤਾਵਰਣ ਨੂੰ ਮੁੱਖ ਮੁੱਦਾ ਬਣਾਉਣ ਦੀ ਵੀ ਜਿਹੜੀ ਅਪੀਲ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਹੋਣਾ ਵੀ ਚਾਹੀਦਾ ਹੈ। ਸਾਡੇ ਪੰਜਾਬ ਦੇ ਵਿੱਚ ਜਿੱਥੇ ਧਰਤੀ ਨੂੰ ਮਾਤਾ ਦਾ, ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈ, ਸੋ ਉੱਥੇ ਦੇ ਮੈਨੀਫੈਸਟੋ ਦੇ ਵਿੱਚ ਮੁੱਦਿਆਂ ਦੇ ਵਿੱਚ ਇਹ ਮੁੱਦੇ ਜ਼ਰੂਰ ਹੋਣੇ ਚਾਹੀਦੇ ਨੇ। ਕੈਮਰਾਮੈਨ ਅੰਕਿਤ ਦੇ ਨਾਲ ਵਿਵੇਕ ਕੁਮਾਰ, Sky News Punjab, ਜਲੰਧਰ।